ਜਗਤ ਗੁਰੂ ਬਾਬਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸਬੰਧ ਵਿੱਚ ਦੇਸ਼ ਵਿਦੇਸ਼ ਵਿੱਚ ਵਿਸ਼ੇਸ਼ ਸਮਾਗਮਾਂ ਅਤੇ ਨਗਰ ਕੀਰਤਨਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਨਗਰ ਰੁੜਕਾ ਕਲਾਂ ਵਿਖੇ ਇਸ ਸਬੰਧੀ ਵਿਸ਼ਾਲ ਨਗਰ ਕੀਰਤਨ ਚਾਰ ਨਵੰਬਰ ਨੂੰ ਸਜਾਏ ਜਾ ਰਹੇ ਹਨ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਬੰਧਕ ਕਮੇਟੀ ਮੈਂਬਰਾਂ ਨੇ ਦੱਸਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦਾ ਸੰਗਤਾਂ ਵਿੱਚ ਭਾਰੀ ਉਤਸ਼ਾਹ ਅਤੇ ਸ਼ਰਧਾ ਹੈ। ਇਸ ਸਬੰਧੀ ਪਿਛਲੇ ਪੰਜ ਦਿਨਾਂ ਤੋਂ ਪ੍ਰਭਾਤ ਫੇਰੀਆਂ ਸਜਾਈਆਂ ਜਾ ਰਹੀਆਂ ਹਨ, ਜਿਨ੍ਹਾਂ ਵਿੱਚ ਸੰਗਤਾਂ ਵੱਲੋਂ ਬੜੇ ਉਤਸ਼ਾਹ ਨਾਲ ਹਾਜ਼ਰੀਆਂ ਭਰੀਆਂ ਜਾ ਰਹੀਆਂ ਹਨ। ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਅਤੇ ਨਗਰ ਨਿਵਾਸੀ ਸੰਗਤਾਂ ਵੱਲੋਂ ਪ੍ਰਭਾਤ ਫੇਰੀਆਂ ਵਿੱਚ ਵੱਖ-ਵੱਖ ਪ੍ਰਕਾਰ ਦੇ ਲੰਗਰਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਅੱਜ ਸਵੇਰੇ ਸ੍ਰੀ ਨਿਸ਼ਾਨ ਸਾਹਿਬ ਚੜ੍ਹਾਏ ਗਏ ਉਪਰੰਤ ਅਖੰਡ ਪਾਠ ਆਰੰਭ ਕਰਵਾਏ ਗਏ ਹਨ, ਜਿਨ੍ਹਾਂ ਦੇ ਭੋਗ ਪੰਜ ਨਵੰਬਰ ਨੂੰ ਪਾਏ ਜਾਣਗੇ। ਕੱਲ੍ਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰੇ ਸਾਹਿਬਾਨ ਜੀ ਦੀ ਅਗਵਾਈ ਵਿੱਚ ਵਿਸ਼ਾਲ ਨਗਰ ਕੀਰਤਨ ਸਜਾਏ ਜਾਣਗੇ। ਇਸੇ ਪ੍ਰਕਾਰ ਹੀ ਰਾਤ ਦੇ ਦੀਵਾਨਾਂ ਵਿੱਚ ਬੀਬੀ ਦਲੇਰ ਕੌਰ ਖਾਲਸਾ ਜੀ ਦਾ ਜਥਾ ਸੰਗਤਾਂ ਨਾਲ ਗੁਰ ਇਤਿਹਾਸ ਦੀ ਸਾਂਝ ਪਾਉਣਗੇ। ਪ੍ਰਬੰਧਕਾਂ ਵੱਲੋਂ ਸਮੂਹ ਇਲਾਕਾ ਨਿਵਾਸੀ ਸੰਗਤਾਂ ਨੂੰ ਇਨ੍ਹਾਂ ਸਮਾਗਮਾਂ ਵਿੱਚ ਹਾਜ਼ਰੀਆਂ ਲਗਵਾ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੀ ਬੇਨਤੀ ਕੀਤੀ ਗਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਵੀਂ ਪ੍ਰਭਾਤ ਫੇਰੀ ਅ, ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਸੰਬੰਧ ਦੇ ਵਿੱਚ ਕੱਢੀ ਗਈ। ਅੱਜ ਸਵੇਰੇ ਨੌਂ ਵਜੇ ਗੁਰਦੁਆਰਾ ਦਸ਼ਮੇਸ਼ ਪੱਤੀ ਭੁੰਦੜਕੀ ਵਿਖੇ ਨਿਸ਼ਾਨ ਸਾਹਿਬ ਅ, ਚਲਾਏ ਜਾਣਗੇ। ਉਸ ਤੋਂ ਉਪਰੰਤ ਸਾਢੇ ਦਸ ਵਜੇ ਅਖੰਡ ਪਾਠ ਸਾਹਿਬ ਦੀ ਆਰੰਭਤਾ ਕੀਤੀ ਜਾਣੀ ਹੈ। ਸੋ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਜ਼ਰੂਰ ਪਹੁੰਚਣ। ਤਿੰਨੇ ਹੀ ਦਿਨ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਉੱਥੇ ਪਹੁੰਚ ਕੇ ਜ਼ਰੂਰ ਅ, ਗੁਰੂ ਕਾ ਲੰਗਰ ਛਕਣ ਦੀ ਕਿਰਪਾਲਤਾ ਕਰਨ। ਸਾਰੇ ਨ- ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਠੀਕ ਸਾਢੇ ਬਾਰਾਂ ਵਜੇ ਨਗਰ ਕੀਰਤਨ ਆਰੰਭਤਾ ਕੀਤੀ ਜਾਊਗੀ। ਉਸ ਤੋਂ ਉਪਰੰਤ ਪਰਸੋਂ ਨੂੰ ਸਾਢੇ ਦਸ ਵਜੇ ਭੋਗ ਪਾਏ ਜਾਣਗੇ। ਉਸ ਤੋਂ ਉਪਰੰਤ ਕੀਰਤਨ ਹੋਏਗਾ ਤੇ ਰਾਤ ਨੂੰ ਅ, ਦੀਵਾਨ ਹੋਏਗਾ, ਜਿਸ ਤੇ ਅ, ਜਥਾ ਬੀਬੀ ਦਲੇਰ ਕੌਰ ਜੀ ਆਉਣ ਕੇ ਹਾਜ਼ਰੀ ਭਰਨਗੇ। ਸੋ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਰੂਰ ਗੁਰਦੁਆਰਾ ਸਾਹਿਬ ਪਹੁੰਚਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰ ਤੇਰਾ ਤੇਰਾ ਬੋਲੇ, ਧਰਤੀ ਦੀਆਂ ਪੀੜਾਂ ਤੋਲੇ। ਸਤਿਗੁਰ ਤੇਰਾ ਤੇਰਾ ਬੋਲੇ, ਧਰਤੀ ਦੀਆਂ ਪੀੜਾਂ ਤੋਲੇ।
ਸਤਿਗੁਰ ਤੇਰਾ ਤੇਰਾ ਤੋਲੇ, ਧਰਤੀ ਦੀਆਂ ਪੀੜਾਂ ਤੋਲੇ। ਸਤਿਗੁਰ ਤੇਰਾ ਤੇਰਾ ਬੋਲੇ, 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 ਧਰਤੀ ਦੀਆਂ ਪੀੜਾਂ ਤੋਲੇ। ਏ ਧਰਤੀ ਦੀਆਂ ਪੀੜਾਂ ਤੋਲੇ, ਵਿੱਚ ਸੁਲਤਾਨਪੁਰ ਦੇ। ਏ ਧਰਤੀ ਦੀਆਂ ਪੀੜਾਂ ਤੋਲੇ, ਵਿੱਚ ਸੁਲਤਾਨਪੁਰ ਦੇ।
ਏ ਧਰਤੀ ਦੀਆਂ ਪੀੜਾਂ ਤੋਲੇ, ਵਿੱਚ ਸੁਲਤਾਨਪੁਰ ਦੇ। ਏ ਧਰਤੀ ਦੀਆਂ ਪੀੜਾਂ ਤੋਲੇ, ਵਿੱਚ ਸੁਲਤਾਨਪੁਰ ਦੇ।
ਧੰਨ ਗੁਰੂ ਨਾਨਕ ਨਾਨਕ ਹੋਵੇ, ਵਿੱਚ ਸੁਲਤਾਨਪੁਰ ਦੇ। ਧੰਨ ਗੁਰੂ ਨਾਨਕ ਨਾਨਕ ਹੋਵੇ, ਵਿੱਚ ਸੁਲਤਾਨਪੁਰ ਦੇ।
ਧੰਨ ਗੁਰੂ ਨਾਨਕ ਨਾਨਕ ਹੋਵੇ, ਵਿੱਚ ਸੁਲਤਾਨਪੁਰ ਦੇ। ਧੰਨ ਗੁਰੂ ਨਾਨਕ ਨਾਨਕ ਹੋਵੇ, ਵਿੱਚ ਸੁਲਤਾਨਪੁਰ ਦੇ।
ਵੇਈ ਨਦੀ ਚ ਚੁੱਪੀ ਲਾ ਕੇ, ਨਾਨਕ ਰੱਬ ਨਾਲ ਮੇਲ ਮਿਲਾ ਕੇ। ਵੇਈ ਨਦੀ ਚ ਚੁੱਪੀ ਲਾ ਕੇ, ਨਾਨਕ ਰੱਬ ਨਾਲ ਮੇਲ ਮਿਲਾ ਕੇ।
ਵੇਈ ਨਦੀ ਚ ਚੁੱਪੀ ਲਾ ਕੇ, ਨਾਨਕ ਰੱਬ ਨਾਲ ਮੇਲ ਮਿਲਾ ਕੇ। ਵੇਈ ਨਦੀ ਚ ਚੁੱਪੀ ਲਾ ਕੇ, ਨਾਨਕ ਰੱਬ ਨਾਲ ਮੇਲ ਮਿਲਾ ਕੇ।
ਵੇਈ ਨਦੀ ਚ ਚੁੱਪੀ ਲਾ ਕੇ, ਨਾਨਕ ਰੱਬ ਨਾਲ ਮੇਲ ਮਿਲਾ ਕੇ। ਵੇਈ ਨਦੀ ਚ ਚੁੱਪੀ ਲਾ ਕੇ, ਨਾਨਕ ਰੱਬ ਨਾਲ ਮੇਲ ਮਿਲਾ ਕੇ।
ਵੇਈ ਨਦੀ ਚ ਚੁੱਪੀ ਲਾ ਕੇ, ਨਾਨਕ ਰੱਬ ਨਾਲ ਮੇਲ ਮਿਲਾ ਕੇ। ਵੇਈ ਨਦੀ ਚ ਚੁੱਪੀ ਲਾ ਕੇ, ਨਾਨਕ ਰੱਬ ਨਾਲ ਮੇਲ ਮਿਲਾ ਕੇ।
ਨਾਨਕ ਰੱਬ ਨਾਲ ਮੇਲ ਮਿਲਾ ਕੇ, ਵਿੱਚ ਸੁਲਤਾਨਪੁਰ ਦੇ। ਨਾਨਕ ਰੱਬ ਨਾਲ ਮੇਲ ਮਿਲਾ ਕੇ, ਵਿੱਚ ਸੁਲਤਾਨਪੁਰ ਦੇ।
ਨਾਨਕ ਰੱਬ ਨਾਲ ਮੇਲ ਮਿਲਾ ਕੇ, ਵਿੱਚ ਸੁਲਤਾਨਪੁਰ ਦੇ। ਨਾਨਕ ਰੱਬ ਨਾਲ ਮੇਲ ਮਿਲਾ ਕੇ, ਵਿੱਚ ਸੁਲਤਾਨਪੁਰ ਦੇ।
ਧੰਨ ਗੁਰੂ ਨਾਨਕ ਨਾਨਕ ਹੋਵੇ, ਵਿੱਚ ਸੁਲਤਾਨਪੁਰ ਦੇ। ਧੰਨ ਗੁਰੂ ਨਾਨਕ ਨਾਨਕ ਹੋਵੇ, ਵਿੱਚ ਸੁਲਤਾਨਪੁਰ ਦੇ।
ਧੰਨ ਗੁਰੂ ਨਾਨਕ ਨਾਨਕ ਹੋਵੇ, ਵਿੱਚ ਸੁਲਤਾਨਪੁਰ ਦੇ। ਧੰਨ ਗੁਰੂ ਨਾਨਕ ਨਾਨਕ ਹੋਵੇ, ਵਿੱਚ ਸੁਲਤਾਨਪੁਰ ਦੇ।
ਬਾਬੇ ਨਾਨਕ ਪੇਖ ਬਣਾਇਆ, ਰੀਤ ਚਲਾਈ ਉਦਾਸੀ ਦੀ। ਬਾਬੇ ਨਾਨਕ ਪੇਖ ਬਣਾਇਆ, ਰੀਤ ਚਲਾਈ ਉਦਾਸੀ ਦੀ।
ਬਾਬੇ ਨਾਨਕ ਪੇਖ ਬਣਾਇਆ, ਰੀਤ ਚਲਾਈ ਉਦਾਸੀ ਦੀ। ਬਾਬੇ ਨਾਨਕ ਵੇਖ ਬਣਾਇਆ, ਰੀਤ ਚਲਾਈ ਉਦਾਸੀ ਦੀ।
ਬਾਬੇ ਨਾਨਕ ਪੇਖ ਬਣਾਇਆ, ਰੀਤ ਚਲਾਈ ਉਦਾਸੀ ਦੀ। ਬਾਬੇ ਨਾਨਕ ਪੇਖ ਬਣਾਇਆ, ਰੀਤ ਚਲਾਈ ਉਦਾਸੀ ਦੀ।
ਬਾਬੇ ਨਾਨਕ ਪੇਖ ਬਣਾਇਆ, ਰੀਤ ਚਲਾਈ ਉਦਾਸੀ ਦੀ। ਬਾਬੇ ਨਾਨਕ ਪੇਖ ਬਣਾਇਆ, ਰੀਤ ਚਲਾਈ ਉਦਾਸੀ ਦੀ।
ਸਾਰੇ ਪਾਸੇ ਹੋਈ ਰਚਨਾਈ ਵਿੱਚ ਸੁਲਤਾਨਪੁਰ ਦੇ। ਸਾਰੇ ਪਾਸੇ ਹੋਈ ਰਚਨਾਈ ਵਿੱਚ ਸੁਲਤਾਨਪੁਰ ਦੇ।
ਸਾਰੇ ਪਾਸੇ ਹੋਈ ਰਚਨਾਈ ਵਿੱਚ ਸੁਲਤਾਨਪੁਰ ਦੇ। ਸਾਰੇ ਪਾਸੇ ਹੋਈ ਰਚਨਾਈ ਵਿੱਚ ਸੁਲਤਾਨਪੁਰ ਦੇ।
ਸਾਰੇ ਪਾਸੇ ਹੋਈ ਰਚਨਾਈ ਵਿੱਚ ਸੁਲਤਾਨਪੁਰ ਦੇ। ਸਾਰੇ ਪਾਸੇ ਹੋਈ ਰਚਨਾਈ ਵਿੱਚ ਸੁਲਤਾਨਪੁਰ ਦੇ।
ਸਾਰੇ ਪਾਸੇ ਹੋਈ ਰਚਨਾਈ ਵਿੱਚ ਸੁਲਤਾਨਪੁਰ ਦੇ। ਸਾਰੇ ਪਾਸੇ ਹੋਈ ਰਚਨਾਈ ਵਿੱਚ ਸੁਲਤਾਨਪੁਰ ਦੇ।
ਧੰਨ ਗੁਰੂ ਨਾਨਕ ਨਾਨਕ ਹੋਵੇ ਵਿੱਚ ਸੁਲਤਾਨਪੁਰ ਦੇ। ਧੰਨ ਗੁਰੂ ਨਾਨਕ ਨਾਨਕ ਹੋਵੇ ਵਿੱਚ ਸੁਲਤਾਨਪੁਰ ਦੇ।
ਧੰਨ ਗੁਰੂ ਨਾਨਕ ਨਾਨਕ ਹੋਵੇ ਵਿੱਚ ਸੁਲਤਾਨਪੁਰ ਦੇ। ਧੰਨ ਗੁਰੂ ਨਾਨਕ ਨਾਨਕ ਹੋਵੇ ਵਿੱਚ ਸੁਲਤਾਨਪੁਰ ਦੇ।
ਧੰਨ ਗੁਰੂ ਨਾਨਕ ਨਾਨਕ ਹੋਵੇ ਵਿੱਚ ਸੁਲਤਾਨਪੁਰ ਦੇ। ਧੰਨ ਗੁਰੂ ਨਾਨਕ ਨਾਨਕ ਹੋਵੇ ਵਿੱਚ ਸੁਲਤਾਨਪੁਰ ਦੇ।
ਧੰਨ ਗੁਰੂ ਨਾਨਕ ਨਾਨਕ ਹੋਵੇ ਵਿੱਚ ਸੁਲਤਾਨਪੁਰ ਦੇ। ਧੰਨ ਗੁਰੂ ਨਾਨਕ ਨਾਨਕ ਹੋਵੇ ਵਿੱਚ ਸੁਲਤਾਨਪੁਰ ਦੇ।
ਬੋਲੇ ਸੋ ਨਿਹਾਲ।
ਨਾਨਕੀ ਪੀਰ ਕਾ ਫਕੀਰ ਹੋ ਗਿਆ।
ਹੱਥ ਚ ਕਮੰਡਲੀ, ਮੋਢੇ ਉੱਤੇ ਕੰਬਲੀ, ਨਾਨਕ ਫਕੀਰ ਹੋ ਗਿਆ। ਬੀਬੀ ਨਾਨਕੀ, ਨਾਨਕ ਫਕੀਰ ਹੋ ਗਿਆ।
ਬੀਬੀ ਨਾਨਕੀ ਨਾਨਕ ਫਕੀਰ ਹੋ ਗਿਆ। ਭੈਣ ਨਾਨਕੀ ਨਾਨਕ ਫਕੀਰ ਹੋ ਗਿਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਨਾਮ ਧਿਆ ਲੋ ਜੀ ਪ੍ਰਭਾਤ ਫੇਰੀ ਆਈ ਆ। ਨਾਨਕ ਨਾਮ ਧਿਆ ਲੋ ਜੀ ਪ੍ਰਭਾਤ ਫੇਰੀ ਆਈ ਆ। ਨਾਨਕ ਨਾਮ ਧਿਆ ਲੋ ਜੀ ਪ੍ਰਭਾਤ ਫੇਰੀ ਆਈ ਆ। ਨਾਨਕ ਨਾਮ ਧਿਆ
ਲੋ ਜੀ ਪ੍ਰਭਾਤ ਫੇਰੀ ਆਈ ਆ।
ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਆ। ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਆ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਅੰਮ੍ਰਿਤ ਵੇਲਾ ਬੜਾ ਸੁਹਾਣਾ, ਅੰਮ੍ਰਿਤ ਵੇਲਾ ਬੜਾ ਸੁਹਾਣਾ।
ਅੰਮ੍ਰਿਤ ਵੇਲਾ ਬੜਾ ਸੁਹਾਣਾ, ਅੰਮ੍ਰਿਤ ਵੇਲਾ ਬੜਾ ਸੁਹਾਣਾ।
ਨਾਮ ਜਪੇ ਦਿਨ ਬੀਤ ਹੈ ਜਾਣਾ, ਨਾਮ ਜਪੇ ਦਿਨ ਬੀਤ ਹੈ ਜਾਣਾ।
ਨਾਮ ਜਪੇ ਦਿਨ ਬੀਤ ਹੈ ਜਾਣਾ, ਨਾਮ ਜਪੇ ਦਿਨ ਬੀਤ ਹੈ ਜਾਣਾ।
ਉੱਠ ਕੇ ਨਾਮ ਧਿਆ ਲੋ ਜੀ, ਕਿਉਂ ਨੀਂਦ ਨੇ ਘੇਰੀ ਪਾਈ ਆ। ਅੰਮ੍ਰਿਤ ਵੇ ਚਲੋ ਜੀ, ਪ੍ਰਭਾਤ ਫੇਰੀ ਆਈ ਆ।
ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਆ। ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਆ। ਤੇਰਾ ਤੇਰਾ ਨਾਮ ਨੀ ਜਿੰਦੇ ਔਖੀ ਵੇਲੇ ਦਾ ਕਹਿਣਾ, ਨਾਮ ਨੀ ਜਿੰਦੇ ਔਖੀ ਵੇਲੇ ਦਾ ਕਹਿਣਾ।
ਤੇਰਾ ਕੀਤਾ ਜਾਤੋ ਨਾਹੀ, ਤੇਰਾ ਕੀਤਾ ਜਾਤੋ ਨਾਹੀ।
ਤੇਰਾ ਕੀਤਾ ਜਾਤੋ ਨਹੀਂ, ਤੇਰਾ ਕੀਤਾ ਜਾਤੋ ਨਹੀਂ।
ਮੈਨੂੰ ਜੋਗਤ ਕੋਈ ਨੀ ਜਿੰਦੇ ਔਖੀ ਵੇਲੇ ਦਾ ਕਹਿਣਾ। ਨਾਮ ਨੀ ਜਿੰਦੇ ਔਖੀ ਵੇਲੇ ਦਾ ਕਹਿਣਾ।
ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਆ।
ਹੋ ਰਹੀ ਹੈ ਸਾਡੀ ਜੈ ਜੈਕਾਰ,
ਹੋ ਰਹੀ ਹੈ।
ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਜਿਸ ਕੇ ਦੇਉ ਪਰ ਤੋ ਸੁਆਮੀ, ਜਿਸ ਕੇ ਦੇਉ ਪਰ ਤੋ ਸੁਆਮੀ। ਸੋ ਦੁਖ ਕੈਸਾ ਪਾਵੈ, ਸੋ ਦੁਖ ਕੈਸਾ ਪਾਵੈ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ। ਬੋਲ ਨ ਜਾਣੇ ਮਾਇਆ ਮਦ ਮਾਤਾ, ਬੋਲ ਨ ਜਾਣੇ ਮਾਇਆ ਮਦ ਮਾਤਾ। ਮਰਨਾ ਚਿਤ ਨ ਆਵੈ, ਮਰਨਾ ਚਿਤ ਨ ਮੇਰੇ ਰਾਮ ਰਾਏ, ਮੇਰੇ ਰਾਮ ਰਾਏ। ਤੂੰ ਸਭਨਾ ਦਾ ਸੰਤ, ਤੂੰ ਸਭਨਾ ਦਾ ਸੰਤ। ਤੇਰੇ ਸੇਵਕ ਕੋ ਕੋ ਕਿਛ ਨਾਹੀ, ਤੇਰੇ ਸੇਵਕ ਕੋ ਕੋ ਕਿਛ ਨਾਹੀ। ਜਮ ਨਹੀਂ ਆਵੈ ਨੇੜੇ, ਜਮ ਨਹੀਂ ਆਵੈ ਨੇੜੇ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ। ਜਿਨ ਕਰ ਰਾਖੀ ਮੇਰੀ, ਜਿਨ ਕਰ ਰਾਖੀ ਮੇਰੀ। ਜੋ ਤੇਰੇ ਰੰਗ ਰਤੇ ਸੁਆਮੀ, ਜੋ ਤੇਰੇ ਰੰਗ ਰਤੇ ਸੁਆਮੀ। ਜਿਨ ਕਾ ਜਨਮ ਮਰਨ ਦੁਖ ਨਾਸਾ, ਜਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮੇਟੇ ਕੋਈ, ਤੇਰੀ ਬਖਸ਼ ਨ ਮੇਟੇ ਕੋਈ। ਸਤਿਗੁਰ ਕਾ ਦਿਲਾਸਾ, ਸਤਿਗੁਰ ਕਾ ਦਿਲਾਸਾ। ਤੇਰੀ ਸ਼ਰਨ ਤੇਰੇ ਪਰਵਾਸੈ, ਤੇਰੀ ਸ਼ਰਨ ਤੇਰੇ ਪਰਵਾਸੈ। ਨਾਮ ਧਿਆਇਨ ਸੁਖ ਫਲ ਪਾਇਨ, ਨਾਮ ਧਿਆਇਨ ਸੁਖ ਫਲ ਪਾਇਨ। ਆਠ ਪਹਿਰ ਆਰਾਧੇ, ਆਠ ਪਹਿਰ ਤੇਰੀ ਸ਼ਰਨ ਤੇਰੇ ਪਰਵਾਸੈ, ਤੇਰੀ ਸ਼ਰਨ ਤੇਰੇ ਪਰਵਾਸੈ। ਪੰਜ ਤੂੰ ਚਲੈ ਸਾਥੇ, ਪੰਜ ਤੂੰ ਚਲੈ ਸਾਥੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਗਿਆਨ ਧਿਆਨ ਕਿਛ ਕਰਮ ਨ ਜਾਣਾ। ਸਾਰ ਨ ਜਾਣਾ ਤੇਰੀ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ, ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਸਭ ਤੇ ਵੱਡਾ ਸਤਿਗੁਰ ਨਾਨਕ। ਜਿਨ ਕਲ ਰਾਖੀ ਮੇਰੀ, ਜਿਨ ਕਲ ਰਾਖੀ ਮੇਰੀ।